ਕਿੱਕਲੀਆਂ ਤਾਂ ਇਹਨਾਂ ਦੀਆਂ ਪੈਰੀਆਂ ਹੋਣ ਹੋਣ ਕਿੱਕਰਾਂ ਕਾਲੀਆਂ ਸਹਾਰੀਆਂ ਹੁਣ ਤਾਂ ਕਿੱਕਲੀ ਕਲੀਰ ਦੀ ਹੁਣ ਤਾਂ ਕਿੱਕਲੀ ਕਲੀਰ ਦੀ ਗੱਲ ਬਣਦੀ ਨਹੀਂ ਸੁਖਵੀਰ ਦੀ ਠੀਕ ਹੈ ਨਾ ਚਿੱਟਾ ਮੇਰੇ ਭਾਈ ਦਾ ਉਹਨੂੰ ਆਪ ਹੀ ਫਸਾਈਦਾ ਹੁਣ ਉਹਦੇ ਨਾਲ ਮੁਲਾਕਾਤ ਕਰਨ ਨਾ ਭੇਜਾਈਦਾ ਠੀਕ ਕੋਈ ਨੀ ਬੋਲਣਾ ਦਾ ਦੋ ਦਾ ਦੋ ਸਾਥ ਸਿਰੇ ਕਾਲ ਦੀ ਸਾਰਿਆਂ ਨੂੰ ਅੱਜ ਸਾਡੇ ਹਲਕੇ ਵਿੱਚ ਭਗਵੰਤ ਮਾਨ ਜੀ ਤਰਨਤਨ ਵਿੱਚ ਆਏ ਸੀਗੇ ਤੇ ਇੱਥੇ ਕਿੱਕਲੀ ਸੁਣਾ ਕੇ ਗਏ ਆ ਤੇ ਸਾਡੇ ਹਲਕੇ ਨਿਵਾਸੀ ਕਹਿੰਦੇ ਕਿ ਇਹਨਾਂ ਨੂੰ ਲੱਗਦਾ ਕਿੱਕਲੀ ਬਹੁਤ ਪਸੰਦ ਆ ਤੇ ਉਹਨਾਂ ਨੇ ਮੈਨੂੰ ਉਹਨਾਂ ਨੂੰ ਸੁਣਾਉਣ ਲਈ ਕਿੱਕਲੀ ਭੇਜੀ ਆ ਤੇ ਜੋ ਮੈਂ ਤੁਹਾਨੂੰ ਸੁਣਾਉਣੀ ਆ ਹੁਣ ਨਿਕਲੀ ਕਲੀਰ ਦੀ ਪੱਗ ਮੇਰੇ ਵੀਰ ਦੀ ਭੰਤਾ ਹੋਇਆ ਦਿੱਲੀ ਦਾ ਸਾਹਮਣੇ ਆ ਗਈ ਤਸਵੀਰ ਜੀ ਸਾਡੀ ਇਮਾਨਦਾਰ ਸਰਕਾਰ ਜੀ ਭੁੱਲਰ ਵਾਲੀ ਬਿੱਲੀ ਨਿਕਲੀ ਹੁਣ ਥੇਲਿਓਂ ਬਾਹਰ ਜੀ ਪੈਗ ਵੀ ਭੁੱਲਰ ਵਾਂਗ ਬਾਰੋਂ ਮੰਗਵਾਈ ਦਾ ਫਿਰ ਕੱਚ ਵਾਲੀ ਨਵੀਂ ਬੋਤਲ ਵਿੱਚ ਪਾਈ ਦਾ ਸ਼ਾਮੀ ਲਾ ਕੇ ਪੈਗ ਨਾਲ ਪੰਜਾਬ ਨੂੰ ਲੂਣ ਲਾ ਕੇ ਖਾਈ ਦਾ ਕੁਝ ਨਹੀਂ ਮੇਰੇ ਪੱਲੇ ਜੀ ਲੁੱਟ ਕੇ ਪੰਜਾਬ ਦਿੱਲੀ ਲੈ ਚੱਲੇ ਜੀ ਸਾਡੇ ਹੱਥ ਖਾਲੀ ਨੇ ਅਖੀਰ ਜੀ ਪੰਜਾਬ ਸਿਆਂ ਸਾਡੀ ਤਾਂ ਮਰ ਗਈ ਜ਼ਮੀਰ ਜੀ ਲਾ ਐਂਡ ਆਰਡਰ ਉਹ ਕੀ ਹੁੰਦਾ ਜੀ ਸਾਡੇ ਕੋਲ ਤਾਂ ਪੁਲਿਸ ਵਾਲਾ ਗੁੰਡਾ ਜੀ ਹੜਾਂ ਬਾਰੇ ਸਾਨੂੰ ਕੋਈ ਪੁੱਛੇ ਨਾ ਫੁੱਫੜ ਵੀ ਸਾਡਾ ਰੁੱਸੇ ਨਾ ਭੱਜ ਗਿਆ ਫੁੱਫੜ ਹਰਿਆਣੇ ਨੂੰ ਮੈਂ ਕਿਵੇਂ ਮੰਨਾਂ ਇਸ ਰੱਬ ਦੇ ਬਾਣੇ ਨੂੰ ਫੁੱਫੜ ਗੱਡੀ ਜਿੰਨੀ ਮਰਜ਼ੀ ਭਜਾਈ ਜਾ ਪਿੱਛੇ ਪੀਪੀ ਲਾ ਕੇ ਫੁੱਫੜ ਨਹੀਂ ਫੜਾਈਦਾ ਗੱਲਾਂ ਦਾ ਕੜਾ ਕੋਈ ਮਿੱਥ ਬਣਾ ਲਓ ਫੁਫੜ ਜੀ ਮੇਰੇ ਕਰਕੇ 4 ਕੁ ਮਹੀਨੇ ਨਾਬੇ ਵਾਲੀ ਜੇਲ੍ਹ ਵਿੱਚ ਲਾ ਲਓ ਸਾਸ਼ੀਕਾਲ ਜੀ